ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਵੇਖ ਗਿਆ, ਬੜੀ ਮਹਾਰਾਜ ਦੀ ਕਿਰਪਾ।
ਠੀਕ ਹੈ। ਤੇ ਅੱਜ ਤਿੰਨੇ ਸੂਈਆਂ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਤਿੰਨੇ ਸੂਈਆਂ ਸਵਾਈਆਂ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਰੋਬਰਟ, ਪਿੰਡ ਰਾਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ ਤੋਂ ਹੀ ਆਪਾਂ ਕਰਨੀ ਆ। ਬਾਕੀ ਇਹ ਆ ਵੀ ਥਣ ਹਵਾਨੇ ਦੀ ਸਫਾਈ ਜ ਇੱਕ ਵਾਰੀ ਹਵਾਨੇ ਤੇ ਨਾੜਾਂ ਵੀ ਇਹਦੀਆਂ ਆਪਾਂ ਦੇਖ ਸਕਦੇ ਹਾਂ ਕਾਫੀ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਆ। ਬੱਚਾ ਕੀ ਜੀ ਇਹਦੇ ਮਗਰ?
ਮਗਰ ਵੱਛੀ ਜੋ।
ਕਿਹੜੀ ਵੱਛੀ ਆਹ ਵਾਲੀ ਜੀ?
ਹਾਂਜੀ ਹਾਂਜੀ।
ਆਹ ਵੱਛੀ ਜੀ ਇਹਦੇ ਮਗਰ। ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਦਿਨਾਂ ਦੀ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹੋਊਗਾ ਇਸ ਟਾਈਮ ਇਹਦੇ ਕੋਲ 18 ਕਿਲੋ, ਪਰ 16 ਲੀਟਰ ਦੀ ਗਰੰਟੀ ਸਾਡੀ।
ਪੱਕਾ ਦੁੱਧ ਹੈਗਾ ਜੀ?
ਹਾਂਜੀ, 16 ਲੀਟਰ, ਭਾਵੇਂ ਦੋ ਡੰਗ ਕੋਈ ਚਾਰ ਡੰਗ ਚੋਲੇ ਸਾਡੇ ਘਰ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਹੈਗੀ ਕਰੋਸ 'ਚ ਆ ਤੇ ਗਰਮੀਆਂ 'ਚ ਹੀ ਚੋਣ ਵਾਲੀ ਗਾਂ ਆ। ਕੱਦ ਕਾਠ ਦੀ ਚੰਗੀ ਆ ਉਸ ਤਰ੍ਹਾਂ। ਬਾਕੀ ਹਵਾਨੇ ਦੇ ਮਗਰ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਕਿੰਨਾ ਫਿਰ ਇਹਦਾ ਮੁੱਲ ਵੀ ਦੀ?
ਮੁੱਲ ਤੇ 60,000 ਕਰਦੇ ਜੀ।
ਤੇ ਕਰ ਦਈਏ ਕੋਈ ਮਾਨਤਾਨ ਵਿੱਚੋਂ?
55 ਦੇ ਦਈਏ।
ਥੋੜੀ ਬਹੁਤੀ ਛੋਟ ਹੋਰ ਕਰ ਦਈਏ ਹਲੇ? 2000 ਛੱਡ ਦਈਏ ਹੋਰ।
ਚਲੋ ਦੇ ਦਾਂਗੇ, ਚਲੋ ਥੋੜਾ ਬਹੁਤਾ ਮਾਨਤਾ ਨਹੀਂ ਹੋਣਾ ਜੀ।
ਅੱਛਾ, 53,000 ਦੀ ਇਹ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਹਵਾਨਾ ਗਾਂ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ। ਤੇ ਆ ਵੀ ਸੂਈ ਸਵਾਈ ਆ ਤੇ ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਤੇ ਹਵਾਨੇ ਤੇ ਨਾੜਾਂ ਇਹਦੇ ਵੀ ਚੰਗੀਆਂ ਲੱਗੀਆਂ, ਮਿਲਕ ਵੇਨ ਵੀ ਚੰਗੀ ਹੈ। ਇਹਦੇ ਮਗਰ ਆ ਵੱਛੀ ਜੇ?
ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਕੁ ਦਿਨ ਸੂਈ ਹੈ?
ਇਹ ਸੂਈ ਨੂੰ ਅੱਜ ਸੱਤਵਾਂ ਅੱਠਵਾਂ ਦਿਨ ਹੋ ਗਿਆ ਜੀ।
ਠੀਕ ਹੈ।
ਹਾਂਜੀ।
ਆਹ ਬੱਚਾ ਤਾਜ਼ਾ ਨਾੜੂ ਜਿਹੜਾ ਨਾਲ ਆ, ਆਹ ਦੇਖ ਸਕਦੇ। ਤੇ ਦੁੱਧ ਕਿੰਨਾ ਤਿਆਰ ਕਰ ਗਈ ਹੈ?
ਦੁੱਧ ਇਹਦੇ ਕੋਲ ਹੁਣ ਇਹ ਵਕਤ 15 ਕਿਲੋ ਹੋਊਗਾ, 14 ਲੀਟਰ ਦੀ ਗਰੰਟੀ ਆਪਣੀ।
ਅੱਛਾ, 14 ਲੀਟਰ ਜਿਹੜਾ ਘਰੋਂ ਚਵਾ ਦੋਗੇ।
ਹਾਂਜੀ, ਦੋ ਡੰਗ ਕੋਈ। ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਸਵਾਈ ਦੇਊਗੀ 18 19 ਕਿਲੋ।
ਤੋਰੋ ਹਾਂ ਫਿਰ ਇੱਕ ਵਾਰੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਇਹਦਾ 55,000 ਕਰਦੇ।
ਤੇ ਇਹ ਕਿੰਨੇ ਦੀ ਦੇ ਦਈਏ?
53 ਹੀ ਦੇ ਦਾਂਗੇ।
ਹਾਂਜੀ?
53 ਹੀ ਦੇ ਦਾਂਗੇ।
53,000 ਦੀ।
ਹਾਂ, ਕਰਾ ਲਓ ਜਿੰਨਾ ਕਰਾਉਣਾ ਹੈ।
ਕਿ ਕਰ ਦਈਏ ਕਿ ਮਾਨਤਾ ਨਾਲ? 50 ਦੀ ਦੇ ਦਈਏ ਪੂਰੇ ਦੀ।
ਚਲੋ ਦੇ ਦਾਂਗੇ 50।
ਅੱਛਾ,
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਕੋਈ ਛੋਟ ਛੱਪਾ ਕਰ ਦਾਂਗੇ ਵਿੱਚੋਂ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਹ ਦੇਖ ਸਕਦੇ ਹਵਾਨੇ ਦਾ ਕਰੀ ਲਾਗੇ ਤੋਂ। ਤੇ ਆਹ ਬੱਚੇ ਤੋਂ ਬਿਨਾਂ ਹੀ ਜੇ?
ਹਾਂਜੀ ਹਾਂਜੀ, ਇਹ ਬੱਚੇ ਤੋਂ ਬਿਨਾਂ ਜੀ।
ਇਹਦੇ ਥਣ ਦੇਖ ਸਕਦੇ ਆਪਾਂ ਲਾਗੇ ਤੇ ਇੱਕ ਵਾਰੀ, ਚੰਗੇ ਗੈਪ ਤੇ ਆ ਥਾਣੇ ਤੇ ਵੀ। ਤੇ ਇਹਦੇ ਕੋਲ ਦੁੱਧ?
ਇਹਦੇ ਕੋਲੋਂ ਦੁੱਧ ਹੁਣ ਹੋਊਗਾ 15 ਕਿਲੋ, ਪਰ 14 ਲੀਟਰ ਦੀ ਗਾਰੰਟੀ, ਭਾਵੇਂ ਦੋ ਰੰਗ ਕੋਈ ਚੋਲੇ ਸਾਡੇ ਘਰ।
ਪੱਕਾ ਤਿਆਰ ਜੇ?
ਹਾਂਜੀ ਹਾਂਜੀ, ਕੰਡੇ ਵਾਲਾ ਤਿਆਰ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ।
ਇਹਨੂੰ ਸੂਈ ਨੂੰ 20 ਕੁ ਦਿਨ ਹੋ ਗਏ, ਇਹਦਾ ਬੱਚਾ ਮਰ ਗਿਆ ਜੀ।
ਅੱਛਾ, ਇਹਦਾ ਬੱਚਾ ਨਹੀਂ ਹੈਗਾ ਹੁਣ ਤੇ, ਪਰ ਬਾਕੀ ਚਲੋ ਹੁਣ ਦੁੱਧ ਦੇ ਸਿਰ ਤੇ ਜਾਣੀ ਆ।
ਹਾਂਜੀ।
ਬਾਕੀ ਦੁੱਧ ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਕਿਹੜੀਆਂ ਮੰਡੀ 'ਚ ਵੱਜੀਆਂ ਵਾ।
ਇਹ ਗਾੜੀ ਭਾਰੀ ਨਾ ਇਹਨੂੰ ਬੰਦਾ।
ਲੈ ਜਾ, ਕੋਈ ਗੱਲ ਨਹੀਂ।
ਹੁਣੇ ਆਈ ਲਾ ਦੇ ਤੇ ਵਧੀਆ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਇਹਦਾ 33,000 ਕਰਦੇ ਆ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ। 32 ਦੇ ਦਈਏ।
ਕਰ ਦਈਏ ਹੋਰ ਛੋਟ?
ਦੱਸੋ ਕਿੰਨੀ ਕਰਨੀ?
ਕਰ ਦੋ ਆਪ ਹੀ।
ਚਲੋ 30 ਦੀ ਦੇ ਦਾਂਗੇ।
ਚਲੋ 1000 ਹੋਰ ਛੱਡ ਦਈਏ ਫਿਰ।
ਚਲੋ ਛੱਡ ਦਾਂਗੇ, 29,000 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਹਾਲੇ ਹੁਣੇ ਹਾਲੇ ਆਈ, ਉਹ ਵੇਖੋ ਗੱਡੀ ਵੀ ਲੱਗੀ ਹੈ।
ਅੱਛਾ, ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਇਹ ਆ ਵੀ ਸਾਰੀਆਂ ਸੂਈਆਂ ਵਾ, ਸੂਈਆਂ ਦੀ ਕੋਈ ਹੈ ਨਾ ਚਵਾਈ।
ਹਾਂਜੀ ਹਾਂਜੀ, ਸਾਡੇ ਘਰੋਂ ਕੋਈ ਦੋ ਡੰਗ ਚੋ ਕੇ ਖੜੇ ਵੀ, ਜਿਹੜਾ ਵੀ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾ ਲਿਆ ਕਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਜੋ ਵੀ ਆ ਇੱਥੇ ਹੀ ਆਪਣਾ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।